DainikSavera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਮੋਗਾ ਦੇ ਪਿੰਡ ਭਿੰਡਰ ਕਲਾਂ ਦੇ ਸਰਪੰਚ ਵੱਲੋਂ ਇੱਕ ਅਨੋਖੀ ਪਹਿਲ ਕੀਤੀ ਗਈ ਹੈ। ਪਿੰਡ ਦੇ ਸਰਪੰਚ ਹਰਿੰਦਰ ਸਿੰਘ ਸਰਾਂ ਨੇ ਮਰਹੂਮ ਲੇਖਕ ਸੁਰਜੀਤ ਸਿੰਘ ਪਾਤਰ ਦੀ ਯਾਦ ਨੂੰ ਸਮਰਪਿਤ ਆਪਣੀ ਸਵਾ ਦੋ ਏਕੜ ਜ਼ਮੀਨ ਸਮਰਪਿਤ ਕੀਤੀ ਹੈ। ਪਿੰਡ ਭਿੰਡਰ ਕਲਾਂ ਵਿੱਚ ਮਰਹੂਮ ਲੇਖਕ ਸੁਰਜੀਤ ਸਿੰਘ ਪਾਤਰ ਦੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਇਸੇ ਦੇ ਚਲਦਿਆਂ ਪੰਜਾਬ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਗਏ ਹਨ, ਜਿਨ੍ਹਾਂ 'ਚ ਸੂਬੇ ਦੇ ਹਰ ਬੱਚੇ ਨੂੰ ਮਿਆਰੀ ਸਿੱਖਿਆ ਮੁਹੱਈਆ ਕਰਵਾਈ ਜਾ ਰਹੀ ਹੈ। ਸਕੂਲ ਆਫ ਐਮੀਨੈਂਸ ਦੀ ਸਿਰਫ ਇਮਾਰਤ ਹੀ ਸ਼ਾਨਦਾਰ ਨਹੀਂ ਹੈ, ਸਗੋਂ ਇਸ ਦੇ ਕਲਾਸਰੂਮ, ਲਾਇਬ੍ਰੇਰੀਆਂ, ਪ੍ਰਯੋਗਸ਼ਾਲਾ ਅਤੇ ਬਾਥਰੂਮ ਵੀ ਸ਼ਾਨਦਾਰ ਹਨ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਵੱਲੋਂ ਇਹਨਾਂ ਸਕੂਲਾਂ 'ਚ ਦੂਰੋਂ ਆਉਣ ਵਾਲੇ ਬੱਚਿਆਂ ਲਈ ਫ੍ਰੀ ਬੱਸ ਸੇਵਾ ਵੀ ਮੁਹੱਈਆ ਕਰਵਾਈ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਦਲ ਰਹੀ ਹੈ ਸਰਕਾਰੀ ਸਕੂਲਾਂ ਦੀ ਨੁਹਾਰ।
ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ, ਪੜ੍ਹਾਈ ਬਿਲਕੁਲ ਫ੍ਰੀ ਹੈ। ਮੈਂ ਮਰਜ਼ੀ ਤੇ ਮਜਬੂਰੀ, ਮੈਂ ਮਜਬੂਰੀ ਨੂੰ ਮਰਜ਼ੀ 'ਚ ਬਦਲਣੀ ਚਾਹੁੰਦਾ ਅੱਜ ਕਿ ਮਰਜ਼ੀ ਤੁਹਾਡੀ ਹੈ, ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪੜ੍ਹਾਈ ਇੱਕੋ ਜਿਹੀ ਹੈ, ਪਰ ਇੰਨਾ ਕੁ ਫਾਇਦਾ ਕਿ ਸਰਕਾਰੀ 'ਚ ਫੀਸ ਹੈ ਨਹੀਂ। ਬਿਲਕੁਲ ਉਸੇ ਤਰ੍ਹਾਂ ਸਕੂਲਾਂ ਦਾ ਕਿ ਇਲਾਜ ਹਸਪਤਾਲਾਂ ਦਾ ਇਲਾਜ ਸਰਕਾਰੀ 'ਚ ਕਰਾਉਣਾ ਸਰਕਾਰੀ 'ਚ ਕਰਾ ਲਓ, ਪ੍ਰਾਈਵੇਟ 'ਚ ਕਰਾਉਣਾ ਪ੍ਰਾਈਵੇਟ ਕਰਾ ਲਓ, ਇਲਾਜ ਇੱਕੋ ਜਿਹਾ ਹੈ, ਇਲਾਜ ਇੱਕੋ ਜਿਹਾ ਹੈ ਤੇ ਤੁਹਾਡੀ ਮਜਬੂਰੀ ਨਹੀਂ ਰਹੂਗੀ ਕਿ ਇੱਥੇ ਯਾਰ ਇੱਥੇ ਇਲਾਜ ਕਰਾਉਣਾ ਪੈਣਾ। ਮਜਬੂਰੀ ਨੂੰ ਮਰਜ਼ੀ 'ਚ ਬਦਲਾਂਗੇ।
ਯਾਦ ਵਿੱਚ ਸੋਚ ਸੰਸਥਾ ਦੇ ਸਹਿਯੋਗ ਦੇ ਨਾਲ ਬਾਗੇ ਅਦਬ ਪਾਰਕ ਦੀ ਸ਼ੁਰੂਆਤ ਕੀਤੀ ਗਈ ਹੈ। ਜ਼ਿਲ੍ਹਾ ਮੋਗਾ ਦੇ ਪਿੰਡ ਭਿੰਡਰ ਕਲਾਂ ਵਿਖੇ ਪਿੰਡ ਦੇ ਸਰਪੰਚ ਹਰਿੰਦਰ ਸਿੰਘ ਸਰਾਂ ਵੱਲੋਂ ਮਰਹੂਮ ਕਵੀ ਸੁਰਜੀਤ ਸਿੰਘ ਜੀ ਦੀ ਯਾਦ ਵਿੱਚ ਬਾਗੇ ਅਦਬ ਪਾਰਕ ਬਣਾਉਣ ਲਈ ਆਪਣੀ ਜ਼ਮੀਨ ਵਿੱਚੋਂ ਸਵਾ ਦੋ ਏਕੜ ਜ਼ਮੀਨ ਦਾਨ ਕੀਤੀ ਗਈ। ਖੇਤੀਬਾੜੀ ਵਿਭਾਗ ਮੋਗਾ ਤੋਂ ਡਾਕਟਰ ਬਲਵਿੰਦਰ ਸਿੰਘ ਲੱਖੇਵਾਲੀਆ ਦੀ ਰਹਿਨੁਮਾਈ ਹੇਠ ਸੋਚ ਸੰਸਥਾ ਦੇ ਸਹਿਯੋਗ ਨਾਲ ਬਾਗੇ ਅਦਬ ਪਾਰਕ ਬਣਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਪਾਰਕ ਦੀ ਸ਼ੁਰੂਆਤ ਸਮੇਂ ਇੱਕ ਪ੍ਰਭਾਵਸ਼ਾਲੀ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਦੀ ਸ਼ੁਰੂਆਤ ਸੁਰਜੀਤ ਪਾਤਰ ਵੱਲੋਂ ਲਿਖੀਆਂ ਗਜ਼ਲਾਂ ਅਤੇ ਕਵਿਤਾਵਾਂ ਗਾ ਕੇ ਕੀਤੀ ਗਈ। ਇਸ ਮੌਕੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਮੋਗਾ ਦੀ ਐਸਐਸਪੀ ਰਵਨੀਤ ਕੌਰ, ਸੰਤ ਬਾਬਾ ਗੁਰਮੀਤ ਸਿੰਘ ਖੋਸਿਆਂ ਵਾਲੇ, ਫਿਲਮ ਅਦਾਕਾਰ ਮਲਕੀਤ ਸਿੰਘ ਰੌਣੀ ਤੋਂ ਇਲਾਵਾ ਮਰਹੂਮ ਕਵੀ ਸੁਰਜੀਤ ਪਾਤਰ ਦੇ ਪਰਿਵਾਰਕ ਮੈਂਬਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਬਲਵਿੰਦਰ ਸਿੰਘ ਰੱਖੇਵਾਲੀਆ ਨੇ ਦੱਸਿਆ ਕਿ ਇਸ ਪਾਰਕ ਵਿੱਚ ਜਿੱਥੇ ਪੰਜਾਬੀ ਦੇ ਪੈਂਤੀ ਅੱਖਰਾਂ ਦੇ ਆਧਾਰ ਤੇ ਬੋਰਡ ਸਥਾਪਿਤ ਕੀਤੇ ਜਾਣਗੇ, ਉੱਥੇ ਹੀ ਉਸੇ ਅੱਖਰ ਦੇ ਨਾਲ ਸੰਬੰਧ ਰੱਖਦਾ ਪੌਦਾ ਵੀ ਲਗਾਇਆ ਜਾਵੇਗਾ। ਇਸ ਤੋਂ ਇਲਾਵਾ ਇਸ ਪਾਰਕ ਵਿੱਚ ਇੱਕ ਲਾਇਬ੍ਰੇਰੀ ਵੀ ਸਥਾਪਿਤ ਕੀਤੀ ਜਾਵੇਗੀ, ਜਿਸ ਵਿੱਚ ਮਰਹੂਮ ਕਵੀ ਸੁਰਜੀਤ ਸਿੰਘ ਪਾਤਰ ਦੀਆਂ ਲਿਖਤਾਂ ਅਤੇ ਸਮੇਂ-ਸਮੇਂ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਜਾਣਗੀਆਂ।
ਸਰਦਾਰ ਬਲਵਿੰਦਰ ਸਿੰਘ ਲੱਖੇਵਾਲੀ ਹੋਰਾਂ ਦਾ ਬਹੁਤ ਹੀ ਵਧੀਆ ਟਾਈਮਲੀ ਇੱਕ ਉਪਰਾਲਾ ਹੈ ਬਾਗ ਅਦਬ, ਜਿਹਦੇ ਵਿੱਚ ਸਾਡੇ ਜਿਹੜੇ ਇਮੋਰਟਲ ਕਵੀ ਮੈਂ ਕਹਿ ਸਕਦਾ ਸੁਰਜੀਤ ਪਾਤਰ ਜੀ, ਉਹਨਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਬਾਗ ਬਣਾਇਆ ਗਿਆ ਔਰ ਅੱਜ ਇੱਥੇ ਸੱਭਿਆਚਾਰਕ ਪ੍ਰੋਗਰਾਮ ਹੋਇਆ। ਮਨਰਾਜ ਹੋਰਾਂ ਨੇ ਬਹੁਤ ਸੋਹਣਾ ਇੱਥੇ ਪੇਸ਼ਕਾਰੀ ਕੀਤੀ ਔਰ ਸਭ ਤੋਂ ਵੱਡੀ ਗੱਲ ਹੈ, ਇੱਥੋਂ ਦੇ ਸਰਪੰਚ ਸਾਹਿਬ ਹੋਰਾਂ ਨੇ ਇਹ ਬਾਗ ਆਪਣੀ ਜ਼ਮੀਨ ਦੇ ਵਿੱਚ ਇਹ ਜ਼ਮੀਨ ਦਾਨ ਕਰਕੇ ਬਣਵਾਇਆ। ਸੋ ਅੱਜ ਮੈਂ ਸਾਰੀ ਸੋਚ ਸੰਸਥਾ ਨੂੰ, ਲੱਖੇ ਵਾਲੀ ਸਾਹਿਬ ਨੂੰ, ਸਰਪੰਚ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਔਰ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਉੱਤਮ ਜਿਹੜੇ ਕਾਜ ਆ, ਇਹ ਚੱਲਦੇ ਰਹਿਣੇ ਚਾਹੀਦੇ ਆ।
ਬਹੁਤ ਹੀ ਬਾਕਮਾਲ ਉਪਰਾਲਾ ਹੈਗਾ ਜੀ। ਸੁਰਜੀਤ ਪਾਤਰ ਜੀ ਦੀ ਯਾਦ ਨੂੰ ਸਮਰਪਿਤ ਇਹਨਾਂ ਨੇ ਇੱਥੇ ਬਾਗੇ ਅਦਬ ਦਾ ਅੱਜ ਜਿਹੜਾ ਉਦਘਾਟਨ ਕੀਤਾ ਹੈਗਾ। ਸੋ ਬਹੁਤ ਅੱਛੀ ਅੱਛਾ ਉਪਰਾਲਾ ਹੈਗਾ। ਸਾਰੀ ਸੋਚ ਸੰਸਥਾ ਨੂੰ ਮੈਂ ਵਧਾਈ ਦਿੰਦੀ ਹਾਂ ਔਰ ਮੈਂ ਵੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ ਕਾਫੀ ਟਾਈਮ ਤੋਂ, ਜਿੱਥੇ ਕਿ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਹੁੰਦੇ ਆ, because ਇੱਕ ਪੰਜਾਬੀ ਹੋਣ ਦੇ ਨਾਤੇ ਮੈਨੂੰ ਖੁਦ ਨੂੰ ਮਤਲਬ ਸਾਹਿਤ ਨਾਲ, ਚਾਹੇ ਉਹ ਕਲਾ ਹੈ, ਆਰਟ ਦਾ ਕੋਈ ਵੀ ਫੋਰਮ ਹੈ, ਮੈਂ ਪਰਸਨਲੀ ਨਿੱਜੀ ਬਹੁਤ ਰੁਚੀ ਰੱਖਦੀ ਹਾਂ। ਸੋ ਮੈਨੂੰ ਚੰਗਾ ਲੱਗਦਾ ਹੈ ਇਸ ਤਰ੍ਹਾਂ ਦੇ ਉਹਨਾਂ ਪ੍ਰੋਗਰਾਮ ਸ਼ਾਮਿਲ ਹੋਣਾ, ਜਿੱਥੇ ਆਪਾਂ ਨੂੰ ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਹੈ, ਪਲੱਸ ਜੋ ਆਪਾਂ ਨੂੰ ਵਿਰਸੇ 'ਚ ਆਪਾਂ ਨੂੰ ਮਿਲਿਆ, ਜੋ ਆਪਣੇ ਸੱਭਿਆਚਾਰ 'ਚ ਆਪਾਂ ਨੂੰ ਮਿਲਿਆ, ਉਸ ਨੂੰ ਉਸ ਨੂੰ ਸੁਣਨ ਦਾ ਮੌਕਾ ਮਿਲਦਾ। ਸੋ ਖੁਦ ਨੂੰ ਵੀ ਅੱਛਾ ਮਹਿਸੂਸ ਕਰੀਦਾ ਔਰ ਇੱਥੋਂ ਸਿੱਖ ਕੇ ਜਾਈਦਾ ਕੁਛ ਔਰ ਅੱਗੇ ਜਾ ਕੇ ਉਸਨੂੰ ਆਪਣੀ ਅਗਲੀ ਜਨਰੇਸ਼ਨ ਨੂੰ ਆਹੇ ਚਾਹੇ ਆਪਣੇ ਘਰ ਵਿੱਚ, ਪਰਿਵਾਰ ਵਿੱਚ, ਆਪਣੇ ਬੱਚਿਆਂ ਤੱਕ ਵੀ ਲੈ ਕੇ ਜਾਈਦਾ। ਸੋ ਕੋਸ਼ਿਸ਼ ਹੁੰਦੀ ਹੈ ਕਿ ਚੰਗੇ ਲੋਕਾਂ ਦੇ ਨਾਲ ਜੁੜਿਆ ਜਾਵੇ ਔਰ ਇਹਨਾਂ ਨੇ ਜਿੰਨੇ ਵੀ ਉਪਰਾਲੇ ਕੀਤੇ ਹੁਣ ਤੱਕ, ਹਮੇਸ਼ਾ ਹੀ ਇਹ ਸੋਸ਼ਲ ਕਾਜ਼ਸ ਨੂੰ ਡੈਡੀਕੇਟਿਡ ਹੈਗੇ ਹੈ, ਚਾਹੇ ਉਹ ਇਨਵਾਇਰਨਮੈਂਟ ਨੂੰ ਲੈ ਕੇ ਹੈ, ਚਾਹੇ ਸਾਹਿਤ ਨੂੰ ਸੰਭਾਲਣ ਨੂੰ ਲੈ ਕੇ ਹੈ। ਸੋ ਚੰਗਾ ਲੱਗਦਾ ਇਹਨਾਂ ਨਾਲ ਜੁੜ ਕੇ ਔਰ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਬਿਲਕੁਲ, ਜਿਸ ਤਰ੍ਹਾਂ ਉਹਨਾਂ ਨੇ ਬੜੀ ਅੱਛੀ ਗੱਲ ਕੀਤੀ ਕਿ ਫੋਨ ਮਤਲਬ ਸਾਨੂੰ ਵਰਤਣਾ ਨਹੀਂ ਆਉਂਦਾ, ਕਿਉਂਕਿ ਬਹੁਤ ਅੱਛੀ ਆਪਣੀ ਟੈਕਨੋਲੋਜੀ ਦੀ ਜਿਹੜੀ ਇਨਵੈਂਸ਼ਨ ਹੈ, ਬਹੁਤ ਅੱਛੀ ਹੈ, ਕਾਬਿਲੇ ਤਾਰੀਫ ਹੈ, ਪਰ ਉਸਨੂੰ ਯੂਜ਼ ਕਿਵੇਂ ਕਰਨਾ ਹੈ, ਅਸੀਂ ਐਕਸੈਸ ਯੂਜ਼ ਕਰ ਰਹੇ ਹਾਂ ਉਸਦਾ। ਉਸ ਦੇ ਵਿੱਚ ਦੇਖਣਾ ਕੀ ਹੈ, ਉਸ ਨੂੰ ਅਸੀਂ ਫਿਲਟਰ ਨਹੀਂ ਕਰ ਪਾ ਰਹੇ। ਉਸ ਦੇ ਵਿੱਚ ਆਪਾਂ ਸੁਣ ਕੀ ਰਹੇ ਹਾਂ, ਕੀ ਦੇਖ ਰਹੇ ਹਾਂ, ਉਸ ਨੂੰ ਸੱਚ ਤੇ ਝੂਠ ਵਿੱਚ ਵੀ ਆਪਾਂ ਫਿਲਟਰ ਨਹੀਂ ਕਰ ਪਾ ਰਹੇ। ਸੋ ਉਸ ਨੂੰ ਸੋਚਣ, ਉਸ ਨੂੰ ਦੇਖਣ ਦਾ ਵੀ ਇੱਕ ਸਲੀਕਾ ਹੋਣਾ ਚਾਹੀਦਾ ਹੈ। ਸੋਸ਼ਲ ਮੀਡੀਆ 'ਤੇ ਵੀ ਮੈਂ ਅਕਸਰ ਦੇਖਦੀ ਹਾਂ, ਮੈਂ ਕਾਫੀ ਵਾਰ ਇਸ ਦਾ ਜ਼ਿਕਰ ਵੀ ਕਰਦੀ ਹਾਂ ਕਿ ਸੋਸ਼ਲ ਮੀਡੀਆ 'ਤੇ ਜਦੋਂ ਆਪਾਂ ਕਿਸੇ ਨਾਲ ਅਸਹਿਮਤ ਹੁੰਦੇ ਹਾਂ, ਖਾਸ ਕਰਕੇ ਆਪਾਂ ਯੂਥ ਦੀ ਗੱਲ ਕਰੀਏ, ਤਾਂ ਜਦੋਂ ਉਹ ਸਹਿਮਤ ਨਹੀਂ ਹੈ ਤਾਂ ਉਹਨਾਂ ਦੀ ਜਿਹੜੀ ਭਾਸ਼ਾ ਦਾ ਮਿਆਰ ਹੈ ਉਹ ਇੰਨਾ ਥੱਲੇ ਡਿੱਗ ਜਾਂਦਾ ਹੈ ਕਿ ਉਸਨੂੰ ਤੁਹਾਨੂੰ ਪੜ੍ਹਨ ਲੱਗੇ ਵੀ ਸ਼ਰਮ ਮਹਿਸੂਸ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਸਾਨੂੰ ਬਹੁਤ ਗੌਰ ਕਰਨ ਦੀ ਲੋੜ ਹੈ, because ਆਉਣ ਵਾਲੀ ਜਨਰੇਸ਼ਨ ਏ ਆਈ ਦੀ ਜਨਰੇਸ਼ਨ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਨਰੇਸ਼ਨ ਹੈ। ਸੋ ਉਸ ਨੂੰ ਸਾਡੀ ਜ਼ਿੰਦਗੀ ਵਿੱਚ ਉਸਦੀ ਕਿੰਨੀ ਅਹਿਮੀਅਤ ਹੋਣੀ ਚਾਹੀਦੀ ਹੈ, ਕਿਸ ਹੱਦ ਤੱਕ ਸਾਡੀ ਜ਼ਿੰਦਗੀ 'ਤੇ ਉਹਦਾ ਪ੍ਰਭਾਵ ਹੋਣਾ ਚਾਹੀਦਾ ਹੈ, ਇਸ ਦਾ ਇੱਕ ਬੈਲੈਂਸ, ਇਸ 'ਤੇ ਇੱਕ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ। ਸੋ I think ਇਹ ਸਾਰੇ ਪੇਰੈਂਟਸ ਨੂੰ, ਸਾਰੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਨੂੰ ਔਰ ਸਰਕਾਰਾਂ ਨੂੰ ਵੀ ਇਸ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ।
ਪਾਤਰ ਸਾਹਿਬ ਕੁਦਰਤ ਨਾਲ ਵੀ ਜੁੜੇ ਹੋਏ ਸੀ ਔਰ ਸਾਹਿਤ ਦੇ ਤਾਂ ਉਹ ਹੈ ਹੀ ਬਹੁਤ ਵੱਡੇ ਥੰਮ੍ਹ ਸੀਗੇ ਤੇ ਚੰਗੀ ਕਿਸਮਤ ਨੂੰ ਸਾਡੇ ਨਾਲ ਵੀ ਜੁੜੇ ਹੋਏ ਸੀ, ਕਿਉਂਕਿ ਸੋਚ ਦੇ ਵਿੱਚ ਉਹ ਬਹੁਤ ਜ਼ਿਆਦਾ ਪੀ ਏ ਯੂ ਨਾਲ ਜੁੜੇ ਹੋਏ ਵੀ ਸੱਜਣ ਬੇਲੀ ਅਸੀਂ ਹੈਗੇ ਆ। ਮੈਂ ਤਾਂ ਉਹਨਾਂ ਦਾ ਵਿਦਿਆਰਥੀ ਹਾਂ। ਤਾਂ ਜਦੋਂ ਉਹ ਜਿਸ ਦਿਨ ਉਹ ਰੁਖਸਤ ਹੁੰਦੇ ਆ ਤਾਂ ਉਹ ਇੱਦਾਂ ਲੱਗਦਾ ਕਿ ਬਹੁਤ ਵੱਡਾ ਕੁਛ ਘਾਟਾ ਪੈ ਗਿਆ ਤੇ ਬੜੇ ਲੋਕਾਂ ਨੇ ਕਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਤੇ ਪਰ ਅਸੀਂ ਸੋਚ ਵਾਲਿਆਂ ਨੇ ਇੱਕ ਆਪਦੀ ਸੋਚ ਇਹ ਬਣਾਈ ਕਿ ਕਿਉਂ ਨਾ ਵੀ ਰੁੱਖ ਬੂਟੇ ਵਾਲੇ ਬੰਦੇ ਆ ਤਾਂ ਉਹਨਾਂ ਲਈ ਇੱਕ ਬਾਗ ਬਣਾਇਆ ਜਾਵੇ। ਫਿਰ ਬਾਗ ਜਿਹੜਾ ਇਹ ਬਾਗ ਅਦਬ ਇਸ ਲਈ ਨਾਂ ਰੱਖਿਆ ਗਿਆ ਕਿ ਅਦਬ ਦਾ ਮਤਲਬ ਵੀ ਸਤਿਕਾਰ ਹੁੰਦਾ, ਵੀ ਉਹਨਾਂ ਦੇ ਮਾਣ ਸਤਿਕਾਰ ਦੇ ਵਿੱਚ ਇਹ ਬਾਗ ਬਣਾ ਰਹੇ ਆ। ਔਰ ਇਹ ਬਾਗ ਸਿਰਫ ਆਏਂ ਨਹੀਂ ਵੀ ਰੁੱਖ ਬੂਟੇ ਲੱਗੇ ਆ, ਇਹ ਇੱਕ ਤਰ੍ਹਾਂ ਦੀ ਵਿਲੱਖਣ ਚੀਜ਼ ਬਣਾ ਰਹੇ ਆ ਕਿ ਇੱਥੇ ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ ਤੇ ਸਾਹਿਤ ਨੂੰ ਪਿਆਰ ਕਰਦੇ ਨੇ, ਇੱਥੇ ਜਿਹੜਾ ਪਹਿਲਾ ਸੈਕਸ਼ਨ ਹੈ, ਪਹਿਲੇ ਸੈਕਸ਼ਨ ਦੇ ਵਿੱਚ ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਜਿਹੜੇ ਇਕਿਆਲੀ ਜਿਹੜੇ ਸਾਡੇ ਅੱਖਰ ਨੇ, ਉਹਨਾਂ ਤੇ ਸਾਰਿਆਂ ਦੇ ਪੱਥਰਾਂ ਤੇ ਖਦੇਰ ਕੇ ਊੜਾ, ਉਨਾਬ, ਆੜਾ, ਅੰਬ, ਉਹ ਇੱਕ ਤਰ੍ਹਾਂ ਦੇ ਜਿੱਥੇ ਆੜਾ ਅੰਬ ਦਾ ਪੱਥਰ ਲੱਗਿਆ ਹੋਊਗਾ ਉੱਥੇ ਨਾਲ ਹੀ ਉਹ ਬੂਟਾ ਵੀ ਲੱਗਿਆ ਹੋਊਗਾ, ਹੈ ਨਾ। ਤਾਂ ਇੱਦਾਂ ਹੀ ਸਾਰੇ ਪੁਰਾਣੇ ਪੋਏ ਜਿੰਨੇ ਸਾਡੇ ਬਾਬਾ ਫਰੀਦ ਤੋਂ ਲੈ ਕੇ ਸ਼ਿਵ ਕੁਮਾਰ ਤੱਕ ਜਿੰਨੇ ਜਿਨ੍ਹਾਂ ਨੇ ਕਵਿਤਾ ਨੂੰ ਸ਼ੁਰੂਆਤ ਕੀਤੀ ਤੇ ਇਸ ਮੰਜ਼ਿਲ ਤੱਕ ਪਹੁੰਚਾਇਆ, ਉਹਨਾਂ ਸਾਰਿਆਂ ਦੇ ਸਕੈਚ ਤੇ ਉਹਨਾਂ ਦੀ ਪੋਇਟਰੀ ਵੀ ਬਣਨੀ ਹੈ। ਇਹ ਢਾਈ ਏਕੜ ਦੇ ਕਰੀਬ ਬਾਗ ਆ ਜਿਹੜਾ ਮੇਰੇ ਛੋਟੇ ਵੀਰ ਹਰਿੰਦਰ ਨੇ ਜਗ੍ਹਾ ਡੈਡੀਕੇਟ ਕੀਤੀ ਆ। ਤਾਂ ਇਹ ਇੱਕ ਤਰ੍ਹਾਂ ਦਾ ਸਾਡਾ ਸੁਪਨਾ ਸਾਡਾ ਇਹ ਹੈ ਕਿ ਇਸ ਬਾਗ ਦੇ ਵਿੱਚ ਇੱਦਾਂ ਦੀ ਇੱਕ ਵਿਲੱਖਣ ਜਿਹੜੀ ਕਲਾ ਤੇ ਕੁਦਰਤ ਦਾ ਜਿਹੜਾ ਸੁਮੇਲ ਪੇਸ਼ ਕਰੀਏ ਕਿ ਜਿਹੜੇ ਲੋਕ ਪੰਜਾਬ ਆਉਂਦੇ ਆ, ਪੰਜਾਬ ਤੋਂ ਬਾਹਰ ਰਹਿੰਦੇ ਆ, ਪੰਜਾਬ ਨੂੰ ਪਿਆਰ ਕਰਦੇ ਆ, ਪਾਤਰ ਸਾਹਿਬ ਨੂੰ ਪਿਆਰ ਕਰਦੇ ਆ, ਉਹ ਇੱਥੇ ਦੇਖਣ ਆਉਣ। ਦੇਖੋ, ਜਿਹੜਾ ਜਿਵੇਂ ਪਹਿਲਾਂ ਰੌਣੀ ਸਾਹਿਬ ਬੋਲ ਵੀ ਰਹੇ ਸੀ ਕਿ ਅੱਜ ਕੱਲ੍ਹ ਲੋਕਾਂ ਦੀ ਕਿਤਾਬਾਂ 'ਚ ਰੁਚੀ ਬੜੇ ਲੋਕਾਂ ਦੀ ਨਵੀਂ ਜਨਰੇਸ਼ਨ ਦੀ ਘੱਟ ਆ, ਤਾਂ ਉਹ ਇਸੇ ਕਰਕੇ ਅਸੀਂ ਜਿਹੜੀ ਇਹ ਵਰਣਮਾਲਾ, ਅੱਖਰਮਾਲਾ, ਇਹ ਕਿਤਾਬਾਂ ਦੇ ਵਿੱਚ ਹੁੰਦਿਆਂ ਹੁੰਦਿਆਂ ਨਾਲ ਨਾਲ ਅਸੀਂ ਲਾਈਵ ਲੈ ਆਂਦੀ ਆ। ਤਾਂ ਉਹ ਜੇ ਜੇ ਇੱਦਾਂ ਦੇ ਉਪਰਾਲੇ ਵੱਖ-ਵੱਖ ਕਵੀਆਂ ਨਾਲ ਜੋੜ ਕੇ, ਇਕੱਲੇ ਕਵੀ ਨਹੀਂ, ਈਵਨ ਬਹੁਤ ਜਿਹੜੀਆਂ ਸਮਾਜ ਨੂੰ ਸੇਧ ਦੇਣ ਵਾਲੀਆਂ ਸ਼ਖਸੀਅਤਾਂ ਨੇ ਸਾਡੇ ਵਿੱਚ ਮੌਜੂਦ ਹੁੰਦੀਆਂ ਜਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦੇ ਨਾਂ ਦੇ ਜੇ ਬਾਗ ਬਣਾਵਾਂਗੇ ਤਾਂ ਲੋਕ ਬਾਗਾਂ 'ਚ ਜਾਣਗੇ ਤੇ ਨਹੀਂ ਤਾਂ ਫਿਰ ਚਿੱਟੇ ਵਾਲਿਆਂ ਕੋਲੇ ਤੇ ਠੇਕੇ ਤੇ ਜਾਣਗੇ। ਜੋ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਜੋ ਦੇਵਾਂਗੇ ਤਾਂ ਉਹ ਉਹੀ ਉਹ ਕੰਸੀਵ ਕਰਨਗੇ।
ਵੈਸੇ ਤੇ ਜਿਹੜਾ ਸ਼ਬਦ ਹੁੰਦਾ ਉਹਦੇ ਅਨੰਤ ਰੰਗ ਹੁੰਦੇ ਨੇ। ਅੱਜ ਸਾਡੇ ਪੰਜਾਬ ਨੂੰ ਲੋੜ ਹੈ ਵਾਤਾਵਰਣ ਦੀ। ਸੁਰਜੀਤ ਸਿੰਘ ਜੀ ਪਾਤਰ ਵੱਲੋਂ ਵਾਤਾਵਰਣ ਲਈ ਜਿਹੜੇ ਅਲਫਾਬੈਟੀਕਲ ਯੂਜ਼ੇਜਸ ਹੈਗੇ ਨੇ, ਉਹਨਾਂ ਨੂੰ ਲੈ ਕੇ ਵੀ ਜਿਹੜਾ ਅੱਖਰ ਹੈ ਉਹਦੇ ਨਾਲ ਦਾ ਸੰਬੰਧਿਤ ਜਿਹੜਾ ਬੂਟਾ ਲਾਇਆ ਜਾਣਾ, ਫਿਰ ਉਹਦੀ ਕੁਆਲਿਟੀ ਦੱਸੀ ਜਾਣੀ। ਤਾਂ ਮੈਂ ਸਮਝਦਾ ਮਾਂ ਮਿੱਟੀ ਤੇ ਮਾਂ ਬੋਲੀ ਦਾ ਜਿਹੜਾ ਸੋਹਣਾ ਸੰਵਾਦ ਹੈ, ਉਹਦੀ ਵਡਿਆਈ ਜਿਹੜੀ ਹੈਗੀ ਆ ਭਾਈ ਹਰਵਿੰਦਰ ਸਿੰਘ ਦੇ ਪਰਿਵਾਰ ਨੂੰ, ਸਰਾਂ ਪਰਿਵਾਰ ਨੂੰ ਮਿਲੀ ਹੈ। ਔਰ ਇਹਦਾ ਜਿਹੜਾ ਸਿਹਰਾ ਹੈਗਾ ਭਿੰਡਰਾਂ ਨਗਰ ਤੇ ਗਿਆ, ਕਿਉਂਕਿ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹਾਂਪੁਰਖਾਂ ਦਾ, ਸੰਤ ਬਾਬਾ ਸੁੰਦਰ ਸਿੰਘ ਜੀ ਮਹਾਂਪੁਰਖਾਂ ਦਾ ਇਸ ਨਗਰ ਵਿੱਚ ਬਹੁਤ ਵੱਡਾ ਤਾਪ ਪ੍ਰਤਾਪ ਰਿਹਾ ਹੈਗਾ। ਔਰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਬਖਸ਼ਿਸ਼ ਹੈਗੀ ਆ ਮੱਲ ਅਖਾੜਿਆਂ ਤੋਂ ਲੈ ਕੇ ਗਿਆਨ ਦੇ ਸਮੁੰਦਰ ਸ਼ਬਦੀ ਯੁੱਗ ਤੱਕ, ਇਹਨਾਂ ਦੋਨਾਂ ਦਾ ਜਿਹੜਾ ਸੁਮੇਲ ਹੈਗਾ, ਇਹਦੇ ਲਈ ਜਿਹੜਾ ਹੈਗਾ ਇੱਕ ਬਹੁਤ ਵਧੀਆ ਮੀਲ ਪੱਥਰ ਸੋਚ ਸੰਸਥਾ ਵੱਲੋਂ ਸਥਾਪਿਤ ਕੀਤਾ ਗਿਆ। ਆਸ ਕਰਦਾ ਹੈਗਾ ਮੈਂ ਵੀ ਜਿਹੜੇ ਕਿਸਾਨ ਭਰਾ ਨੇ, ਖਾਸ ਕਰਕੇ ਪੰਦਰਾਂ ਵੀਹ ਕਿੱਲੇ ਵਾਲੇ, ਉਹ ਆਪਣੇ ਖੇਤ ਵਿੱਚ ਕਿੱਲਾ ਦੋ ਕਿੱਲੇ ਦਰਖਤ ਜ਼ਰੂਰ ਲਾਉਣਗੇ। ਜਾਣੀ ਫਸਲ ਛੇ ਮਹੀਨੇ ਉਹਨੂੰ ਫਾਇਦਾ ਦੇ ਦਿੰਦੀ ਹੈ, ਦਰਖਤ ਦਸ ਸਾਲ ਬਾਅਦ ਫਾਇਦਾ ਦੇ ਦੇਣਗੇ। ਉਹਦੇ ਨਾਲ ਸਭ ਤੋਂ ਵੱਡਾ ਯੋਗਦਾਨ ਸਾਡਾ ਕਾਰਬਨ ਇੰਡੈਕਸ ਵਿੱਚ ਹੋਏਗਾ, ਜਿਹਦੇ ਲਈ ਅਸੀਂ ਸਾਰੇ ਰਲ ਮਿਲ ਕੇ ਇਹ ਯਤਨ ਕਰ ਰਹੇ ਹਾਂ।